ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਸਾਡੇ ਚੈਨਲ ਗਿਆਨ ਦਾ ਸਫ਼ਰ ਵਿੱਚ ਸਵਾਗਤ ਹੈ। ਜੇਕਰ ਤੁਸੀਂ ਹਜੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅੱਜ ਆਪਾਂ ਕਰਾਂਗੇ ਦਸਵੀਂ ਕਲਾਸ ਦੇ ਪੰਜਾਬੀ ਸਾਹਿਤ ਮਾਲਾ ਪੁਸਤਕ ਦੇ ਵਾਰਤਕ ਭਾਗ ਬੋਲ ਦੇ ਪਾਠ ਦੂਜੇ ਬੋਲੀ, ਜੋ ਕਿ ਸਰਦਾਰ ਗੁਰਬਖਸ਼ ਸਿੰਘ ਦੀ ਲਿਖਤ ਹੈ। ਪਹਿਲਾਂ ਆਪਾਂ ਲੇਖਕ ਨਾਲ ਜਾਣ ਪਛਾਣ ਕਰਾਂਗੇ। ਸਰਦਾਰ ਗੁਰਬਖਸ਼ ਸਿੰਘ ਦਾ ਜਨਮ ਛੱਬੀ ਅਪ੍ਰੈਲ ਅਠਾਰਾਂ ਸੌ ਪਚਾਨਵੇਂ ਈਸਵੀ ਨੂੰ ਸਿਆਲਕੋਟ ਵਿਖੇ ਸਰਦਾਰ ਪਿਸ਼ੋਰਾ ਸਿੰਘ ਦੇ ਘਰ ਹੋਇਆ। ਮੁੱਢਲੀ ਪੜ੍ਹਾਈ ਤੋਂ ਬਾਅਦ ਆਪ ਕੁਝ ਸਮਾਂ ਕਲਰਕ ਰਹੇ, ਫਿਰ ਆਪ ਨੇ ਰੁੜਕੀ ਤੋਂ ਇੰਜੀਨੀਅਰਿੰਗ ਦੀ ਡਿਗਰੀ ਪ੍ਰਾਪਤ ਕੀਤੀ। ਥੋੜਾ ਸਮਾਂ ਉਹਨਾਂ ਫੌਜ ਵਿੱਚ ਨੌਕਰੀ ਕੀਤੀ। ਇਸ ਤੋਂ ਬਾਅਦ ਇੰਜੀਨੀਅਰਿੰਗ ਦੀ ਉਚੇਰੀ ਪੜ੍ਹਾਈ ਲਈ ਆਪ ਅਮਰੀਕਾ ਚਲੇ ਗਏ। ਅਮਰੀਕਾ ਤੋਂ ਵਾਪਸ ਆ ਕੇ ਉਹਨਾਂ ਕੁਝ ਸਮੇਂ ਲਈ ਰੇਲਵੇ ਵਿੱਚ ਨੌਕਰੀ ਕੀਤੀ। ਉੱਨੀ ਸੌ ਇਕੱਤੀ ਈਸਵੀ ਵਿੱਚ ਉਹਨਾਂ ਇਹ ਨੌਕਰੀ ਛੱਡ ਦਿੱਤੀ ਤੇ ਪਿਸ਼ੌਰ ਦੇ ਕੋਲ ਖੇਤੀ ਕਰਨੀ ਸ਼ੁਰੂ ਕਰ ਦਿੱਤੀ। ਇੱਥੇ ਰਹਿੰਦਿਆਂ ਹੀ ਉਹਨਾਂ ਨੇ ਉੱਨੀ ਸੌ ਤੇਤੀ ਈਸਵੀ ਵਿੱਚ ਮਾਸਿਕ ਪੱਤਰ ਪ੍ਰੀਤ ਲੜੀ ਕੱਢਣਾ ਸ਼ੁਰੂ ਕੀਤਾ, ਜਿਹੜਾ ਉਹਨਾਂ ਨੇ ਆਪਣੇ ਜੀਵਨ ਦੇ ਅੰਤਿਮ ਸਮੇਂ ਤੱਕ ਜਾਰੀ ਰੱਖਿਆ। ਉਹਨਾਂ ਨੇ ਪ੍ਰੀਤ ਨਗਰ ਵੀ ਵਸਾਇਆ। ਗੁਰਬਖਸ਼ ਸਿੰਘ ਨੇ ਪੰਜਾਬੀ ਵਾਰਤਕ ਨੂੰ ਧਾਰਮਿਕਤਾ ਦੇ ਘੇਰੇ ਵਿੱਚੋਂ ਬਾਹਰ ਕੱਢ ਕੇ ਇਸ ਨੂੰ ਜੀਵਨ ਦੀਆਂ ਹੋਰ ਸਮੱਸਿਆਵਾਂ ਨਾਲ ਜੋੜਿਆ। ਪੱਛਮੀ ਦੇਸ਼ਾਂ ਦੀ ਜੀਵਨ ਜਾਂਚ ਦਾ ਉਹਨਾਂ ਤੇ ਬਹੁਤ ਪ੍ਰਭਾਵ ਸੀ। ਇਸ ਕਾਰਨ ਉਹਨਾਂ ਨੇ ਪਿਛਾਂਹ ਖਿੱਚੂ ਖਿਆਲਾਂ ਨੂੰ ਛੱਡ ਕੇ ਲੋਕਾਂ ਨੂੰ ਉੱਚੀ ਸੁੱਚੀ ਤੇ ਸਾਵੀ ਪੱਧਰੀ ਜ਼ਿੰਦਗੀ ਜਿਉਣ ਲਈ ਪ੍ਰੇਰਿਤ ਕੀਤਾ। ਆਪ ਨੇ ਕਹਾਣੀ, ਨਾਵਲ, ਨਿਬੰਧ ਤੇ ਨਾਟਕ ਰਚਨਾ ਤੋਂ ਬਿਨਾਂ ਸਵੈ ਜੀਵਨੀ ਤੇ ਅਨੁਵਾਦ ਦੇ ਖੇਤਰ ਵਿੱਚ ਪ੍ਰੇਰਿਤ ਕੀਤਾ। ਆਪ ਨੇ ਕਹਾਣੀ, ਨਾਵਲ, ਨਿਬੰਧ ਤੇ ਨਾਟਕ ਰਚਨਾ ਤੋਂ ਬਿਨਾਂ ਸਵੈ ਜੀਵਨੀ ਤੇ ਅਨੁਵਾਦ ਦੇ ਖੇਤਰ ਵਿੱਚ ਵੀ ਆਪਣਾ ਯੋਗਦਾਨ ਦਿੱਤਾ। ਵਾਰਤਕ ਵਿੱਚ ਆਪ ਨੇ ਦੋ ਦਰਜਨ ਤੋਂ ਵੱਧ ਪੁਸਤਕਾਂ ਲਿਖੀਆਂ ਹਨ, ਜਿਨ੍ਹਾਂ ਵਿੱਚ ਸਾਵੀ ਪੱਧਰੀ ਜ਼ਿੰਦਗੀ, ਸੁਖਾਵੀ ਸੁਧਰੀ ਜ਼ਿੰਦਗੀ, ਚੰਗੇਰੀ ਦੁਨੀਆ, ਨਵਾਂ ਸ਼ਿਵਾਲਾ, ਸਾਡੇ ਵਾਰਸ, ਜ਼ਿੰਦਗੀ ਦੀ ਰਾਜ਼, ਪ੍ਰਸੰਨ ਲੰਮੀ ਉਮਰ, ਭਖਦੀ ਜੀਵਨ ਚੰਗਿਆੜੀ ਤੇ ਦੁਨੀਆ ਇੱਕ ਮਹਿਲ ਆਦਿ ਵਿਸ਼ੇਸ਼ ਤੌਰ ਤੇ ਵਰਣਨਯੋਗ ਹਨ। ਮੇਰੀ ਜੀਵਨ ਕਹਾਣੀ ਤੇ ਮੰਜ਼ਿਲ ਦਿਸ ਪਈ ਨਾਂ ਦੀਆਂ ਪੁਸਤਕਾਂ ਵਿੱਚ ਗੁਰਬਖਸ਼ ਸਿੰਘ ਨੇ ਆਪਣੀ ਜੀਵਨ ਦੀ ਕਹਾਣੀ ਨੂੰ ਬਿਆਨ ਕੀਤਾ ਹੈ। ਉੱਨੀ ਸੌ ਸਤੱਤਰ ਈਸਵੀ ਵਿੱਚ ਗੁਰਬਖਸ਼ ਸਿੰਘ ਦਾ ਦੇਹਾਂਤ ਹੋ ਗਿਆ। ਮੂੰਹ ਮਨੁੱਖ ਦੇ ਸਰੀਰ ਦਾ ਚਿੱਤਰ ਹੈ। ਇਹਦੇ ਤੋਂ ਉਹਦੇ ਸਰੀਰ ਦਾ ਸੁਹੱਪਣ ਜਾਂ ਕੁਝ ਕੋਝ ਪਛਾਣਿਆ ਜਾਂਦਾ ਹੈ। ਬੋਲੀ ਮਨੁੱਖ ਦੀ ਆਤਮਾ ਦਾ ਚਿੱਤਰ ਹੈ। ਇਹਦੇ ਤੋਂ ਉਹਦੀ ਆਤਮਾ ਦਾ ਵਧੀਆ ਘਟੀਆ ਹੋਣਾ ਦਿਸ ਪੈਂਦਾ ਹੈ। ਅਣਬੋਲਿਆ ਮਨੁੱਖ ਇਉਂ ਹੈ ਜਿਉਂ ਕੋਈ ਬੂਹੇ ਬੰਦ ਮਕਾਨ, ਜਿਸ ਦੀਆਂ ਕੰਧਾਂ ਉੱਤੇ ਬਣਤਰ ਹੀ ਅਸੀਂ ਵੇਖਦੇ ਹਾਂ ਬੋਲਿਆ ਵੇਖਦੇ ਹਾਂ ਬੋਲਿਆ ਜਿਉਂ ਕਿਸੇ ਨੇ ਬੂਹੇ ਖੋਲ੍ਹ ਕੇ ਸਾਨੂੰ ਅੰਦਰ ਝਾਤੀ ਪਵਾ ਦਿੱਤੀ ਹੈ। ਕਈ ਮਕਾਨਾਂ ਦਾ ਅੰਦਰ ਉਹਨਾਂ ਦੀ ਬਾਹਰਲੀ ਬਣਤਰ ਨਾਲੋਂ ਕਿੱਡਾ ਹੀ ਸੋਹਣਾ ਤੇ ਕਿੱਡਾ ਹੀ ਸੁੱਖ ਦੇਣ ਵਾਲਾ ਹੁੰਦਾ ਹੈ। ਕਿਸੇ ਸੁਹਜ ਭੁੱਖੇ ਸਿਆਣੇ ਨੇ ਸੋਹਣੇ ਮੂੰਹ ਵਾਲੇ ਰਾਹੀ ਨੂੰ ਵੇਖ ਕੇ ਆਖਿਆ ਸੀ, ਉਹ ਸੋਹਣਿਆ ਬੋਲ ਖਾਂ ਵੇਖਾਂ, ਅੰਦਰੋਂ ਤੂੰ ਇਦੋਂ ਵੀ ਸੋਹਣਾ ਹੋਵੇਂਗਾ। ਸੁਹੱਪਣ, ਸੁੰਦਰਤਾ, ਕੋਝ ਕੋਝਾਪਨ, ਇਉਂ ਇਸ ਤਰ੍ਹਾਂ, ਜਿਉਂ ਜਿਵੇਂ, ਝਾਤੀ ਝਾਤ, ਕੇਡਾ, ਕਿੱਡਾ, ਸੁਹਜ, ਸੁਹੱਪਣ, ਏਦੂੰ, ਇਸ ਤੋਂ। ਲੇਖਕ ਅਨੁਸਾਰ ਮਨੁੱਖ ਦਾ ਮੂੰਹ ਉਸਦੇ ਸਰੀਰ ਦਾ ਚਿੱਤਰ ਹੈ। ਇਸ ਚਿੱਤਰ ਤੋਂ ਮਨੁੱਖ ਦੇ ਸਰੀਰ ਦੇ ਸੁਹੱਪਣ ਅਥਵਾ ਉਸ ਦੀ ਸੁੰਦਰਤਾ, ਉਸ ਦੇ ਕੋਜ ਦੀ ਪਛਾਣ ਹੋ ਜਾਂਦੀ ਹੈ। ਲੇਖਕ ਨੇ ਬੋਲੀ ਨੂੰ ਮਨੁੱਖ ਦੀ ਆਤਮਾ ਦਾ ਚਿੱਤਰ ਕਿਹਾ ਹੈ। ਇਸ ਦਾ ਭਾਵ ਇਹ ਹੈ ਕਿ ਬੋਲੀ ਤੋਂ ਮਨੁੱਖ ਦੀ ਆਤਮਾ ਦਾ ਵਧੀਆ ਜਾਂ ਘਟੀਆ ਹੋਣਾ ਦਿਖਾਈ ਦੇ ਦਿੰਦਾ ਹੈ। ਜਿਹੜਾ ਮਨੁੱਖ ਬੋਲਿਆ ਹੀ ਨਹੀਂ ਅਥਵਾ ਜਿਸ ਦਾ ਮੂੰਹ ਬੰਦ ਹੈ, ਉਸ ਤਰ੍ਹਾਂ ਹੈ ਜਿਵੇਂ ਕਿਸੇ ਮਕਾਨ ਦੇ ਬੂਹੇ ਬੰਦ ਹੋਣ। ਅਸੀਂ ਇਸ ਦੀਆਂ ਕੰਧਾਂ ਦੀ ਉੱਪਰਲੀ ਬਣਤਰ ਹੀ ਵੇਖਦੇ ਹਾਂ। ਬੋਲਦਾ ਮਨੁੱਖ ਇਸ ਤਰ੍ਹਾਂ ਹੈ ਜਿਵੇਂ ਕਿਸੇ ਨੇ ਮਕਾਨ ਦੇ ਬੂਹੇ ਖੋਲ੍ਹ ਕੇ ਸਾਨੂੰ ਅੰਦਰ ਝਾਤੀ ਪਵਾ ਦਿੱਤੀ ਹੋਵੇ। ਕਈ ਮਕਾਨਾਂ ਦਾ ਅੰਦਰ ਉਹਨਾਂ ਦੀ ਬਾਹਰਲੀ ਬਣਤਰ ਤੋਂ ਬਹੁਤ ਸੋਹਣਾ ਤੇ ਬਹੁਤ ਹੀ ਸੁੱਖ ਦੇਣ ਵਾਲਾ ਹੁੰਦਾ ਹੈ। ਕਿਸੇ ਸੁਹਜ ਭੁੱਖੇ ਸਿਆਣੇ ਵਿਅਕਤੀ ਨੇ ਸੋਹਣੇ ਮੂੰਹ ਵਾਲੇ ਰਾਹੀ ਨੂੰ ਦੇਖ ਕੇ ਉਸ ਨੂੰ ਕਿਹਾ ਸੀ ਕਿ ਉਹ ਸੋਹਣਾ ਵਿਅਕਤੀ ਬੋਲੇ ਤਾਂ ਜੋ ਉਹ ਦੇਖ ਸਕੇ ਕਿ ਉਹ ਸੋਹਣਾ ਵਿਅਕਤੀ ਅੰਦਰੋਂ ਇਸ ਤੋਂ ਵੀ ਸੋਹਣਾ ਹੋਵੇਗਾ। ਅੰਨ੍ਹੇ ਆਮ ਤੌਰ ਉੱਤੇ ਸਿਆਣੇ ਤੇ ਦਿਲਚਸਪ ਹੁੰਦੇ ਹਨ, ਪਰ ਗੂੰਗਾ ਕੋਈ ਵਿਰਲਾ ਹੀ ਦਿਲਚਸਪੀ ਜਗਾਉਂਦਾ ਹੈ, ਕਿਉਂਕਿ ਬੋਲੀ ਤੋਂ ਹੀ ਅਸੀਂ ਮਨੁੱਖੀ ਅਮੀਰੀ ਦਾ ਮੇਚਾ ਲੈ ਸਕਦੇ ਹਾਂ। ਬੋਲੀ ਹੀ ਦੱਸਦੀ ਹੈ ਕਿ ਬੋਲਣ ਨੇ ਕੀ ਕੁਝ ਆਪਣਾ ਬਣਾਇਆ ਹੈ। ਜੇ ਉਹਦੇ ਅੰਦਰ ਬਹੁਤ ਕੁਝ ਹੈ, ਉਹਦੀ ਬੋਲੀ ਫੁੱਲਾਂ ਫਲਾਂ ਲੱਦੇ ਬਾਗ ਵਿੱਚੋਂ ਮਹਿਕਦੀ ਆਈ ਪੌਣ ਵਰਗੀ ਹੁੰਦੀ ਹੈ। ਸਰੋਤੇ ਉਹਨੂੰ ਪਿਆਰ ਦਿੰਦੇ ਹਨ, ਭਰੋਸਾ ਦਿੰਦੇ ਹਨ, ਕਈ ਵਾਰ ਜਿੰਦਾਂ ਵੀ ਹਾਜ਼ਰ ਕਰ ਦਿੰਦੇ ਹਨ। ਜਿਹਦੇ ਅੰਦਰ ਬਹੁਤਾ ਕੁਝ ਨਹੀਂ, ਉਹਦੀ ਬੋਲੀ ਰੜੇ ਰੇਗਿਸਤਾਨਾਂ ਵਿੱਚੋਂ ਰੁੱਖੀ ਤਪਦੀ ਆਈ ਪੌਣ ਵਰਗੀ ਹੁੰਦੀ ਹੈ। ਸਿਆਣਾ, ਸਮਝਦਾਰ, ਦਿਲਚਸਪ, ਦਿਲ ਖਿੱਚਵਾਂ, ਗੂੰਗਾ ਜੋ ਬੋਲ ਨਾ ਸਕੇ, ਵਿਰਲਾ ਕੋਈ ਕੋਈ, ਮੇਚਾ ਨਾਪ, ਮਹਿਕਦੀ ਖੁਸ਼ਬੂ, ਸਰੋਤੇ ਸੁਣਨ ਵਾਲੇ, ਜਿੰਦਾਂ ਜਾਨਾਂ, ਰੜਾ ਖਾਲੀ ਮੈਦਾਨ, ਰੇਗਿਸਤਾਨ ਮਾਰੂਥਲ, ਤਪਦੀ ਗਰਮ। ਲੇਖਕ ਦੱਸਦਾ ਹੈ ਕਿ ਅੰਨ੍ਹੇ ਵਿਅਕਤੀ ਆਮ ਤੌਰ ਤੇ ਸਮਝਦਾਰ, ਅਕਲਮੰਦ ਤੇ ਦਿਲਚਸਪ ਹੁੰਦੇ ਹਨ, ਪਰ ਗੂੰਗਿਆਂ ਵਿੱਚੋਂ ਕੋਈ ਕੋਈ ਹੀ ਦਿਲਚਸਪੀ ਜਗਾਉਂਦਾ ਹੈ, ਕਿਉਂਕਿ ਅਸੀਂ ਬੋਲੀ ਤੋਂ ਹੀ ਮਨੁੱਖੀ ਅਮੀਰੀ ਦਾ ਮੇਚਾ ਲੈ ਸਕਦੇ ਹਾਂ। ਬੋਲੀ ਹੀ ਇਹ ਦੱਸਦੀ ਹੈ ਕਿ ਬੋਲਣ ਵਾਲੇ ਨੇ ਕੀ ਕੁਝ ਆਪਣਾ ਬਣਾਇਆ ਹੈ। ਜੇਕਰ ਉਸ ਅੰਦਰ ਬਹੁਤ ਕੁਝ ਹੈ ਤਾਂ ਉਸ ਦੀ ਬੋਲੀ ਫੁੱਲਾਂ ਫਲਾਂ ਲੱਦੇ ਬਾਗ ਵਿੱਚੋਂ ਮਹਿਕਦੀ ਆਈ ਹਵਾ ਵਰਗੀ ਹੁੰਦੀ ਹੈ। ਸਰੋਤੇ ਉਸ ਨੂੰ ਪਿਆਰ ਤੇ ਭਰੋਸਾ ਦਿੰਦੇ ਹਨ ਤੇ ਕਈ ਵਾਰੀ ਜਾਨਾਂ ਵੀ ਹਾਜ਼ਰ ਕਰ ਦਿੰਦੇ ਹਨ। ਜਿਸ ਅੰਦਰ ਬਹੁਤਾ ਕੁਝ ਨਹੀਂ, ਉਸ ਦੀ ਬੋਲੀ ਪੱਧਰੇ ਰੜੇ ਮਾਰੂਥਲਾਂ ਵਿੱਚੋਂ ਰੁੱਖੀ ਤਪਦੀ ਗਰਮ ਆਈ ਹਵਾ ਵਰਗੀ ਹੁੰਦੀ ਹੈ। ਬੋਲੀ ਤਦੇ ਅਸਲੀ ਅਮੀਰੀ ਦਾ ਠੀਕ ਮੇਚਾ ਮੰਨੀ ਜਾਂਦੀ ਹੈ ਕਿ ਇਹ ਜ਼ਿੰਦਗੀ ਦੀ ਅਮੀਰੀ ਵਿੱਚੋਂ ਆਪਣੇ ਲਫ਼ਜ਼ ਚੁਣਦੀ। ਹਰ ਇੱਕ ਲਫ਼ਜ਼ ਕਿਸੇ ਤਜਰਬੇ ਦਾ ਹਿੱਸਾ ਤੇ ਹਰ ਇੱਕ ਤਜਰਬਾ ਕਿਸੇ ਅਕਲ ਦਾ ਹਿੱਸਾ ਹੁੰਦਾ ਹੈ ਤੇ ਅਕਲ ਜ਼ਿੰਦਗੀ ਦਾ ਅਸਲੀ ਸੋਨਾ ਹੈ। ਜਿੱਦੀ ਲਿਸ਼ਕ ਤੋਂ ਵਿਰਵੇ ਸੁਡੌਲ ਨਕਸ਼ ਵੀ ਦਿਲਾਂ ਵਿੱਚ ਕੋਈ ਖਿੱਚ ਨਹੀਂ ਪਾਉਂਦੇ। ਬੋਲੀ ਦਾ ਖਜ਼ਾਨਾ ਬਚਪਨ ਦੇ ਚੌਗਿਰਦੇ ਵਿੱਚੋਂ ਜੁੜਨਾ ਸ਼ੁਰੂ ਹੁੰਦਾ ਹੈ। ਬਚਪਨ ਵਿੱਚ ਮਨ ਉੱਤੇ ਚਿੱਤਰੇ ਲਫ਼ਜ਼ ਸਾਨੂੰ ਭੁੱਲਦੇ ਨਹੀਂ ਤੇ ਮੋਹਰ ਵਰਗਾ ਕੰਮ ਦਿੰਦੇ ਹਨ। ਇੱਕ ਇੱਕ ਮੋਹਰ ਅਸੀਂ ਅਨੇਕਾਂ ਨਿੱਕੇ ਸਿੱਕਿਆਂ ਵਿੱਚ ਵਟਾਉਂਦੇ ਹਾਂ ਤੇ ਸਾਡੇ ਖਜ਼ਾਨੇ ਦੀਆਂ ਪੇਟੀਆਂ ਛਣਕਣ ਲੱਗ ਪੈਂਦੀਆਂ ਹਨ। ਇਸ ਲਈ ਜਿੱਥੇ ਸਾਡਾ ਬਚਪਨ ਬੀਤੇ, ਉਹ ਥਾਂ ਮੋਹਰਾਂ ਦੀ ਖਾਨ ਹੈ। ਪਹਿਲਾਂ ਸਾਡੀ ਅਮੀਰੀ ਦਾ ਨਿਰਭਰ ਇਸ ਖਾਨ ਉੱਤੇ ਹੁੰਦਾ ਹੈ। ਜੇ ਸਾਡੀ ਖਾਨ ਵਿੱਚ ਮੋਹਰਾਂ ਕਸੀਆਂ ਹਨ ਤਾਂ ਸਾਡੀ ਬਹੁਤੀ ਪਟਾਈ ਵੀ ਸਾਨੂੰ ਮਾਲਾਮਾਲ ਨਹੀਂ ਕਰ ਸਕੇਗੀ। ਮੇਚਾ ਨਾਫ ਲਫ਼ਜ਼, ਸ਼ਬਦ, ਵੇਰਵੇ, ਵਾਂਝੇ, ਸੁਡੌਲ, ਸੋਹਣੀ, ਖੂਬਸੂਰਤ, ਸੁੰਦਰ, ਬਣਤਰ, ਨਕਸ਼, ਸ਼ਕਲ, ਸੂਰਤ, ਨੈਣ ਨਕਸ਼, ਚੌਗਿਰਦੇ, ਆਲੇ ਦੁਆਲੇ, ਮੋਹਰ, ਠੱਪਾ, ਸਿੱਕਾ, ਰੁਪਈਏ, ਖਾਣ, ਭੰਡਾਰ, ਕੱਸੀਆਂ, ਥੋੜ੍ਹੀਆਂ ਘੱਟ, ਮਾਲਾ ਮਾਲ, ਬਹੁਤ ਅਮੀਰ। ਬੋਲੀ ਤਾਂ ਹੀ ਅਸਲੀ ਅਮੀਰੀ ਦਾ ਠੀਕ ਮੇਚਾ ਮੰਨੀ ਜਾਂਦੀ ਹੈ, ਕਿਉਂਕਿ ਇਹ ਜ਼ਿੰਦਗੀ ਦੀ ਅਮੀਰੀ ਵਿੱਚੋਂ ਆਪਣੇ ਸ਼ਬਦਾਂ ਦੀ ਚੋਣ ਕਰਦੀ ਹੈ। ਹਰ ਸ਼ਬਦ ਕਿਸੇ ਤਜਰਬੇ ਦਾ ਤੇ ਹਰ ਤਜਰਬਾ ਕਿਸੇ ਅਕਲ ਦਾ ਹਿੱਸਾ ਹੁੰਦਾ ਹੈ। ਅਕਲ ਜੀਵਨ ਦਾ ਅਸਲੀ ਸੋਨਾ ਹੈ, ਜਿਸ ਦੀ ਚਮਕ ਤੋਂ ਵਾਂਝੇ ਸੁਡੌਲ ਨਕਸ਼ ਵੀ ਸਾਡੇ ਦਿਲਾਂ ਵਿੱਚ ਕੋਈ ਖਿੱਚ ਪੈਦਾ ਨਹੀਂ ਕਰਦੇ। ਬੋਲੀ ਦਾ ਖਜ਼ਾਨਾ ਬਚਪਨ ਦੇ ਆਲੇ ਦੁਆਲੇ ਵਿੱਚੋਂ ਇਕੱਠਾ ਹੋਣਾ ਸ਼ੁਰੂ ਹੁੰਦਾ ਹੈ। ਜਿਹੜੇ ਸ਼ਬਦ ਬਚਪਨ ਵਿੱਚ ਸਾਡੇ ਮਨ ਦੇ ਮਨ ਤੇ ਚਿੱਤਰੇ ਜਾਂਦੇ ਹਨ, ਉਹ ਸਾਨੂੰ ਭੁੱਲਦੇ ਨਹੀਂ ਤੇ ਮੋਹਰ ਵਰਗਾ ਕੰਮ ਕਰ ਦਿੰਦੇ ਹਨ। ਇੱਕ ਇੱਕ ਮੋਹਰ ਨੂੰ ਅਸੀਂ ਨਿੱਕੇ ਨਿੱਕੇ ਸਿੱਕਿਆਂ ਵਿੱਚ ਵਟਾ ਲੈਂਦੇ ਹਾਂ ਤੇ ਇਸ ਤਰ੍ਹਾਂ ਸਾਡੇ ਖਜ਼ਾਨੇ ਦੀਆਂ ਪੇਟੀਆਂ ਛਣਕਣ ਲੱਗ ਪੈਂਦੀਆਂ ਹਨ। ਜਿੱਥੇ ਸਾਡਾ ਬਚਪਨ ਬੀਤਦਾ ਹੈ, ਉਹ ਥਾਂ ਮੋਹਰਾਂ ਦੀ ਖਾਨ ਹੈ। ਸਾਡੀ ਅਮੀਰੀ ਦਾ ਨਿਰਭਰ ਪਹਿਲਾਂ ਇਸ ਖਾਣ ਉੱਤੇ ਹੀ ਹੁੰਦਾ ਹੈ। ਜੇਕਰ ਸਾਡੀ ਖਾਣ ਵਿੱਚ ਮੋਹਰਾਂ ਘੱਟ ਹਨ, ਤਾਂ ਸਾਡੀ ਬਹੁਤੀ ਪਟਾਈ ਵੀ ਸਾਨੂੰ ਬਹੁਤ ਅਮੀਰ ਨਹੀਂ ਕਰ ਸਕੇਗੀ। ਤਾਂ ਵਿਦਿਆਰਥੀਓ, ਇਸ ਦਾ ਅਗਲਾ ਹਿੱਸਾ ਅਸੀਂ ਅਗਲੀ ਵੀਡੀਓ ਦੇ ਵਿੱਚ ਪੜਾਂਗੇ, ਯਾਨੀ ਕਿ ਪਾਰਟ ਟੂ ਚ ਪੜਾਂਗੇ। ਧੰਨਵਾਦ।